ਜੋ ਵੀ ਇਸ ਏਰੀਏ ਤੇ ਹਾਈਵੇ ਤੇ ਕੋਈ ਦੁਰਘਟਨਾ ਵਾਪਰਦੀ ਹੈ ਜਾਂ ਪੈਟਰੋਲਿੰਗ ਦੇ ਦੌਰਾਨ ਸਾਨੂੰ ਪਤਾ ਲੱਗੇ, ਅਸੀਂ ਤੁਰੰਤ 5-7 ਮਿੰਟ ਦੇ ਵਿੱਚ ਵਿੱਚ ਹੀ ਉਸ ਘਟਨਾ ਵਾਲੀ ਥਾਂ ਤੇ ਪਹੁੰਚ ਜਾਈਦਾ ਹੈ।
ਸਾਡਾ ਮੇਨ ਫੀਮੇਲਸ ਦਾ ਕੰਮ ਫੀਮੇਲਸ ਜੋ ਇੰਜਰਡ ਪਰਸਨ ਹੁੰਦੀ ਹੈ, ਉਹਨਾਂ ਨਾਲ ਡੀਲ ਕਰਨਾ ਹੁੰਦਾ ਹੈ ਕਿ ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਜੇ ਉਹ ਨੋਰਮਲ ਹੋ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾ ਦਿੰਦੇ ਆ ਜਾਂ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਬੁਲਾ ਕੇ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਆ।
ਗੱਡੀ ਦੇ ਵਿੱਚ ਸਾਨੂੰ ਇਹ ਫਸਟ ਐਡ ਕਿੱਟ ਦਿੱਤੀ ਗਈ ਹੈ, ਜਿਹਦੇ ਵਿੱਚ ਕੋਟਨ ਵਗੈਰਾ, ਬੈਂਡੇਜ ਵਗੈਰਾ ਸਭ ਕੁਝ ਦਿੱਤਾ ਹੋਇਆ, ਜਿਹੜਾ ਕਿ ਐਕਸੀਡੈਂਟ ਟਾਈਮ ਅਸੀਂ ਫਸਟ ਐਡ ਦਿੰਦੇ ਹਾਂ, ਉਹਦੇ 'ਚ ਕੰਮ ਆਉਂਦਾ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਗੱਡੀ ਦੇ ਵਿੱਚ ਮੈਡੀਕਲ ਕਿੱਟ, ਪੈਟਰੋਲਿੰਗ ਦੇ ਦੌਰਾਨ ਫਰੰਟ ਕੈਮਰਾ ਲੱਗਿਆ ਸਰ ਗੱਡੀ ਤੇ। ਗੱਡੀ ਤੋਂ ਜੋ ਗਲਤ ਪਾਰਕ ਕਰ ਰਹੇ ਆ ਜਾਂ ਰੋਡ ਤੋਂ, ਉਹਨਾਂ ਨੂੰ ਸਾਈਡ ਤੇ ਕਰਵਾਉਣ ਲਈ ਜੋ ਸਾਨੂੰ ਕੰਮ ਆਉਂਦਾ ਜੀ।
ਗੱਡੀਆਂ ਤਕੜੀਆਂ ਦਿੱਤੀਆਂ ਹੋਈਆਂ ਨੇ, ਉਹ ਪਰਾਂ ਕਰ ਦਿੰਦੇ ਨੇ, ਕੋਈ ਟਰੱਕ ਟਰੁੱਕ ਖੜਾ ਹੈ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹੀ ਹਿਸਾਬ ਕਰ ਲਾਂਗੇ।
ਸਾਡੀ ਸਰਕਾਰ ਦੇ ਮੌਕੇ ਤੇ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਆ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਜਿਹੜਾ ਦਿਹਾੜਾ ਮਨਾਉਣ ਦਾ ਮੌਕਾ ਮਿਲਿਆ। ਸਰਕਾਰ, ਸਮੁੱਚੇ ਸਾਡੇ ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਪ੍ਰਸ਼ਾਸਨਿਕ ਅਧਿਕਾਰੀ, ਹਰ ਇੱਕ ਵਿਅਕਤੀ ਜਿਹੜਾ ਇਸ ਸਮਾਜ ਦਾ, ਇਸ ਪੰਜਾਬ ਦਾ, ਉਹ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਏਗਾ, ਮਰਿਆਦਾ 'ਚ ਰਹਿ ਕੇ ਮਨਾਏਗਾ। ਕੁੱਲ ਤੌਰ ਤੇ ਜਿਹੜੇ ਸਮਾਗਮ ਆ, ਉਹ ਚਾਰ ਹਿੱਸਿਆਂ 'ਚ ਵੰਡੇ ਗਏ ਨੇ। ਪਹਿਲਾ ਜਿਹੜਾ ਸਮਾਗਮ ਆ, ਉਹ ਨਵੀਂ ਦਿੱਲੀ 'ਚ ਹੋਏਗਾ, ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ। ਉੱਥੇ ਸੀਸਗੰਜ ਸਾਹਿਬ ਜਾ ਕੇ 25 ਅਕਤੂਬਰ ਨੂੰ ਆਰੰਭਤਾ ਦੀ ਅਰਦਾਸ ਕੀਤੀ ਜਾਏਗੀ। ਉਸ ਤੋਂ ਬਾਅਦ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸਥਾਨ ਤੇ ਜਾਵਾਂਗੇ ਸੀਸ ਨਿਵਾਉਣ ਲਈ, ਅਰਦਾਸ ਕਰਨ ਲਈ। ਫਿਰ 25 ਅਕਤੂਬਰ ਸ਼ਾਮ ਨੂੰ 6 ਤੋਂ 11 ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਹ ਦਾ ਸੰਸਕਾਰ ਕੀਤਾ ਗਿਆ ਸੀ, ਉੱਥੋਂ ਦੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ 'ਚ ਨਗਰ ਕੀਰਤਨ ਦਰਬਾਰ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਦੂਸਰਾ ਹਿੱਸਾ ਆ, ਉਹ 1 ਤਰੀਕ ਤੋਂ ਲੈ ਕੇ 18 ਤਰੀਕ ਤੱਕ ਸਮੁੱਚੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾਣਗੇ। ਔਰ ਜਿਹੜਾ ਤੀਸਰਾ ਇਹਦਾ ਪੜਾਅ ਆ, ਉਹ ਹੈ ਜੀ ਕਿ ਨਗਰ ਕੀਰਤਨ ਜਿਹੜੇ ਉਸੇ ਤਰ੍ਹਾਂ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਦਾ ਇਹ ਬਿਲਕੁਲ ਸੋਚ ਸੀ ਉਹਨਾਂ ਦੀ ਕਿ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਸ਼ਹਾਦਤੀ ਸਿਲਸਿਲਾ ਸ਼ੁਰੂ ਹੋਇਆ, ਉਸੇ ਤਰ੍ਹਾਂ ਕਰਾਂਗੇ ਕਿ ਅਸੀਂ ਉਸੇ ਤਰ੍ਹਾਂ ਹੀ ਕਸ਼ਮੀਰੀ ਪੰਡਤਾਂ ਨੂੰ ਬੁਲਾਵਾਂਗੇ ਕਸ਼ਮੀਰ ਤੋਂ, ਉਹ ਆਉਣ, ਆ ਕੇ ਉਹਨਾਂ ਦੇ ਸਮਾਗਮਾਂ 'ਚ ਸ਼ਿਰਕਤ ਕਰਕੇ ਆਪਣਾ ਸਤਿਕਾਰ ਭੇਟ ਕਰਨ। ਸੋ ਪਹਿਲਾ ਨਗਰ ਕੀਰਤਨ ਜਿਹੜਾ ਹੈ 19 ਤਰੀਕ ਨੂੰ ਸ਼੍ਰੀਨਗਰ ਤੋਂ ਸ਼ੁਰੂ ਹੋਏਗਾ। 18 ਤਰੀਕ ਨੂੰ ਪਹਿਲਾਂ ਇੱਕ ਦਿਨ ਪਹਿਲਾਂ ਪਹੁੰਚ ਕੇ 18 ਤਰੀਕ ਸ਼ਾਮ ਨੂੰ ਗੁਰਦੁਆਰਾ ਛਠੀ ਪਾਤਸ਼ਾਹੀ ਸ਼੍ਰੀਨਗਰ ਦੇ ਵਿੱਚ ਹੈ। ਅਸੀਂ ਛੇਵੀਂ ਪਾਤਸ਼ਾਹੀ ਕਹਿੰਦੇ ਆ, ਉੱਥੇ ਛਠੀ ਪਾਤਸ਼ਾਹੀ ਕਹਿੰਦੇ ਆ। ਉੱਥੇ ਅਸੀਂ ਕੀਰਤਨ ਦਰਬਾਰ ਕਰਵਾਵਾਂਗੇ 18 ਰਾਤੀ ਔਰ 19 ਤਰੀਕ ਸਵੇਰੇ 8 ਵਜੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਸਾਬਕਾ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਜੰਮੂ ਐਂਡ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਸਾਹਿਬ, ਉਹ ਸਾਰੇ ਆਰੰਭਤਾ ਅਰਦਾਸ ਦੇ ਵਿੱਚ ਸ਼ਾਮਲ ਹੋਣਗੇ। ਆਰੰਭਤਾ ਅਰਦਾਸ ਕਰਕੇ ਫਿਰ ਆਪਾਂ ਉੱਥੋਂ ਨਗਰ ਕੀਰਤਨ ਜਿਹੜਾ ਆ ਉਹ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਸ਼ੁਰੂ ਹੁੰਦਾ ਹੈ, 22 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚੇਗਾ। ਇਸੇ ਤਰ੍ਹਾਂ ਜਿਹੜੇ ਤਿੰਨ ਹੋਰ ਨਗਰ ਕੀਰਤਨ ਨੇ, ਉਹ ਪੰਜਾਬ ਦੇ ਵਿੱਚ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ, ਜਲੰਧਰ ਔਰ ਅਨੰਦਪੁਰ ਸਾਹਿਬ ਜਾਏਗਾ। ਤੀਸਰਾ ਜਿਹੜਾ ਹੈ ਫਰੀਦਕੋਟ ਤੋਂ ਲੁਧਿਆਣਾ, ਸਰਹੰਦ ਔਰ ਫਤਿਹਗੜ੍ਹ ਸਾਹਿਬ ਹੁੰਦਾ ਹੋਇਆ ਅਨੰਦਪੁਰ ਸਾਹਿਬ ਜਾਏਗਾ। ਚੌਥਾ, ਜਿਹਦੀ ਮੀਟਿੰਗ ਲਈ ਅੱਜ ਅਸੀਂ ਇੱਥੇ ਆਏ ਸੀ, ਜਿਹਦੇ ਪ੍ਰਬੰਧਾਂ ਲਈ ਆਏ ਸੀ, ਉਹ ਸ਼ੁਰੂ ਹੋਏਗਾ ਤਖਤ ਦਮਦਮਾ ਸਾਹਿਬ ਤੋਂ। ਉੱਥੋਂ ਚੱਲਦਾ ਹੋਇਆ ਬਠਿੰਡਾ, ਸੰਗਰੂਰ, ਬਰਨਾਲਾ, ਪਟਿਆਲਾ, ਜ਼ੀਰਕਪੁਰ, ਮੋਹਾਲੀ ਤੇ ਫਿਰ ਅਨੰਦਪੁਰ ਸਾਹਿਬ ਜਾਏਗਾ। ਜਿਹੜਾ ਚੌਥਾ ਇਹਦਾ ਹਿੱਸਾ ਹੈ ਸਮਾਗਮਾਂ ਦਾ, ਉਹ ਹੈ ਜੀ 23, 24, 25 ਨੂੰ ਅਨੰਦਪੁਰ ਸਾਹਿਬ ਸਮਾਗਮ ਆ। ਸਾਰੇ ਦੇ ਸਾਰੇ ਨਗਰ ਕੀਰਤਨ 22 ਤਰੀਕ ਸ਼ਾਮੀ ਪਹੁੰਚ ਜਾਣਗੇ। 23 ਤਰੀਕ ਸਵੇਰੇ ਪਹਿਲਾਂ ਅਖੰਡ ਪਾਠ ਸਾਹਿਬ ਦਾ ਭੋਗ ਰੱਖਿਆ, ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਔਰ ਉਸ ਤੋਂ ਬਾਅਦ ਫਿਰ ਸਰਬ ਧਰਮ ਇਕੱਤਰਤਾ, ਜਿਹਦੇ 'ਚ ਜੈਨ, ਬੋਧੀ, ਹਿੰਦੂ, ਮੁਸਲਿਮ, ਵੱਖ-ਵੱਖ ਜਿਹੜੇ ਪੈਰਲਲ ਹੋਰ ਰਿਲੀਜਨਸ ਨੇ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹ ਆਪਣੇ ਧਰਮ ਲਈ ਨਹੀਂ, ਦੂਜੇ ਧਰਮਾਂ ਦੀ ਆਸਥਾ ਸੁਰੱਖਿਅਤਾ ਨੂੰ ਬਣਾਈ ਰੱਖਣ ਲਈ ਆ, ਬਹੁਤ ਵੱਡੀ ਸ਼ਹਾਦਤ ਆ। ਸੋ ਉੱਥੋਂ ਵੀ ਸਾਰੇ ਮਹਾਨ ਉਹਨਾਂ ਦੇ ਜਿਹੜੇ ਸੰਤ ਨੇ ਉਹ ਆ ਕੇ ਆਪਣੇ ਆਪਣੇ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਸੰਦੇਸ਼ ਦੇਣਗੇ। ਇਸ ਤੋਂ ਇਲਾਵਾ ਸ਼ਾਮ ਨੂੰ 6 ਤੋਂ 11 ਰੋਜ਼ਾਨਾ 23, 24, 25 ਨੂੰ ਕੀਰਤਨ ਦਰਬਾਰ ਹੋਏਗਾ। ਰੋਜ਼ਾਨਾ 8 ਵਜੇ ਡਰੋਨ ਸ਼ੋਅ ਹੋਏਗਾ ਔਰ ਅਗਲੇ ਦਿਨ ਸਵੇਰੇ ਗੁਰੂ ਸਾਹਿਬ ਦੀ ਜਿਹੜੀ ਸੀਸ ਆ ਉਹ ਕੀਰਤਪੁਰ ਸਾਹਿਬ ਤੱਕ ਭਾਈ ਜੈਤਾ ਜੀ ਲੈ ਕੇ ਆਏ ਸੀ, ਉਸ ਤੋਂ ਬਾਅਦ ਗੁਰੂ ਸਾਹਿਬ ਆਪ ਲੈ ਕੇ ਗਏ ਸੀ। ਤਾਂ ਸੀਸ ਭੇਟ ਨਗਰ ਕੀਰਤਨ 24 ਤਰੀਕ ਨੂੰ ਸਵੇਰੇ ਕੀਰਤਪੁਰ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਤੇ ਜਾਏਗਾ ਔਰ ਉਸ ਤੋਂ ਬਾਅਦ 2 ਤੋਂ 4 ਚਰਨ ਗੰਗਾ ਸਟੇਡੀਅਮ ਦੇ ਵਿੱਚ ਸਾਡੀ ਖਾਲਸਾਈ ਫੌਜ ਨਿਹੰਗ ਸਿੰਘ ਜੀ ਆਪਣਾ ਗੱਤਕਾ, ਤਲਵਾਰਬਾਜ਼ੀ ਔਰ ਘੋੜੇ ਦੇ ਜੌਹਰ ਦਿਖਾਉਣਗੇ। ਉਸ ਤੋਂ ਇਲਾਵਾ ਫਿਰ ਸ਼ਾਮ ਨੂੰ ਉਸੇ ਤਰ੍ਹਾਂ ਸਮਾਗਮ, ਫਿਰ 25 ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪਏਗਾ, ਕੀਰਤਨ ਹੋਏਗਾ ਔਰ ਫਿਰ ਜਿਹੜੀ ਆ ਧਾਰਮਿਕ ਇਕੱਤਰਤਾ ਕੀਤੀ ਜਾਏਗੀ, ਜਿਹਦੇ 'ਚ ਵਿਸ਼ਵ ਭਰ ਦੀਆਂ ਪ੍ਰਮੁੱਖ ਰਾਜਨੀਤਿਕ ਸ਼ਖਸੀਅਤਾਂ, ਮੰਤਰੀ ਸਾਹਿਬ ਹੋਣਾਂ ਦਾ ਵਫਦ ਜਾ ਰਿਹਾ। ਭਾਰਤ ਦੇ ਸਾਰੇ ਜਿੰਨੇ ਵੀ ਚੀਫ ਮਿਨਿਸਟਰਸ ਆ, ਹਰ ਪ੍ਰਾਂਤ ਦੇ 28 ਦੇ 28 ਪ੍ਰਾਂਤਾਂ ਦੇ ਚੀਫ ਮਿਨਿਸਟਰ ਸਾਹਿਬ ਨੂੰ ਇਨਵਾਈਟ ਕਰਨ ਲਈ ਉਹ ਸਾਰੇ ਆਉਣਗੇ। ਜਸਟਿਸ ਸੁਪਰੀਮ ਕੋਰਟ ਉਹਨਾਂ ਨੂੰ ਸੱਦਾ ਪੱਤਰ ਦੇ ਰਹੇ ਹੈ, ਯੂਨੀਅਨ ਮਿਨਿਸਟਰਸ ਨੂੰ, ਹੋਰ ਸਾਰੇ ਵਿਸ਼ਵ ਦੇ ਵੱਖ-ਵੱਖ ਕੋਨਿਆਂ 'ਚ ਜਿੱਥੇ ਵੀ ਲੋਕ ਗੁਰੂ ਸਾਹਿਬ ਆਸਥਾ ਰੱਖਣ ਵਾਲੇ ਆ, ਪੰਜਾਬੀ ਨੇ, ਉਹਨਾਂ ਦਾ ਵਿਸ਼ਵਾਸ ਆ, ਉਹਨਾਂ ਸਾਰੇ ਨੂੰ, ਸਾਰੇ ਐਮਬੈਸਡਰ, ਸਾਰੇ ਐਮਬੈਸੀਜ਼ ਦੇ, ਉਹਨਾਂ ਸਾਰਿਆਂ ਨੂੰ ਬੁਲਾ ਰਹੇ ਆ। ਉਹ ਸਾਰੇ ਉਹਨਾਂ ਸਮਾਗਮਾਂ 'ਚ ਆਉਣਗੇ। ਇਸ ਤੋਂ ਇਲਾਵਾ ਜਿਹੜੀ ਵੱਡੀ ਚੀਜ਼ ਆ, ਉਹ ਇਹ ਆ ਕਿ ਅੱਜ ਤੱਕ ਅਨੰਦਪੁਰ ਸਾਹਿਬ 'ਚ ਪਹਿਲੀ ਵਾਰੀ ਇਹ ਟੈਂਟ ਸਿਟੀ ਇੱਕ ਕ੍ਰੀਏਟ ਕੀਤਾ ਜਾ ਰਿਹਾ, ਜਿਹਦੇ ਸਾਰਾ ਵਰਕ ਆਰਡਰ ਅੱਜ ਚਲਾ ਗਿਆ, PWD ਇਹਨੂੰ ਕਰ ਰਿਹਾ। ਲਗਭਗ 10,000 ਤੋਂ 11,000 ਲੋਕ ਵਨ ਟਾਈਮ ਉਹਦੇ 'ਚ ਸਟੇ ਕਰ ਸਕਦੇ ਆ, ਜਿਹਨੂੰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਇੱਕ ਹੈ ਜੀ ਡੋਰਮੈਟਰੀ, ਜਿੱਥੇ 16 ਲੋਕ ਰਹਿ ਸਕਦੇ ਆ। ਇੱਕ ਫੈਮਿਲੀ ਰੂਮ ਹੈ ਜਿਹਦੇ 4 ਲੋਕ ਰਹਿ ਸਕਦੇ ਆ। ਇੱਕ ਸੈਪਰੇਟ ਰੂਮ ਹੈ ਜਿੱਥੇ 2 ਲੋਕ ਰਹਿ ਸਕਦੇ ਆ। ਔਰ ਵੱਡੀ ਗੱਲ ਆ ਕਿ ਸਮੁੱਚੇ ਦੇ ਸਮੁੱਚੇ ਜਿਹੜੇ ਟੈਂਟ ਸਿਟੀ ਦੇ ਕਮਰੇ ਆ, ਬਿਲਕੁਲ ਨਿਸ਼ੁਲਕ ਆ। ਕੋਈ ਵੀ ਕਿਸੇ ਨੇ ਇੱਕ ਵੀ ਚੁਆਨੀ ਉਹਦੀ ਦੇਣੀ ਨਹੀਂ ਹੈ। ਔਰ ਸਾਰੀ ਦੀ ਸਾਰੀ ਬੁਕਿੰਗ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਆਨਲਾਈਨ ਪੋਰਟਲ ਤੇ ਪਾ ਦਈਏ, ਤਾਂ ਕਿ ਜੇ ਕਿਸੇ ਆਪਣੇ ਹੱਥ 'ਚ ਹੋਵੇ, ਕੋਈ ਕਿਸੇ ਨੂੰ ਕਮਰਾ ਦੇਵੇ ਜਾਂ ਨਾ ਦੇਵੇ, ਆਨਲਾਈਨ ਬੁੱਕ ਕਰੋ, ਤੁਹਾਡਾ ਵੋਚਰ ਆ ਜਾਏਗਾ, ਜਾ ਕੇ ਦਿਖਾਓ, ਵੋਚਰ ਦਿਖਾਓ, ਤੁਹਾਨੂੰ ਤੁਹਾਡਾ ਰੂਮ ਤੁਰੰਤ ਜਿਹੜਾ ਆ ਅਲਾਟ ਹੋ ਜਾਏਗਾ। ਤੁਹਾਨੂੰ ਚੈੱਕ ਇਨ ਕਰਨ 'ਚ ਕੋਈ ਮੁਸ਼ਕਲ ਨਹੀਂ ਆਏਗੀ। ਔਰ ਤਿੰਨ ਹਿੱਸਿਆਂ 'ਚ ਇਹਦਾ ਦਾ ਨਾਮ ਜਿਹੜਾ ਓਵਰਆਲ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ ਇਹ ਟੈਂਟ ਸਿਟੀ ਆ, ਇਹਦਾ ਨਾਮ ਚੱਕ ਨਾਨਕੀ ਰੱਖਿਆ ਗਿਆ, ਜਿਹਦੇ ਵਿੱਚ ਇੱਕ ਬਲਾਕ ਭਾਈ ਮਤੀ ਦਾਸ ਜੀ ਬਲਾਕ, ਭਾਈ ਸਤੀ ਦਾਸ ਜੀ ਬਲਾਕ ਤੇ ਭਾਈ ਦਿਆਲਾ ਜੀ ਬਲਾਕ। ਸੋ ਇਸ ਤਰ੍ਹਾਂ ਨਾਲ ਸਰਕਾਰ ਨੇ ਮਰਿਆਦਾ ਬਣਾਈ ਰੱਖਣ ਦੇ ਲਈ ਇੱਕ 9 ਮੈਂਬਰੀ ਪੈਨਲ ਜਿਹੜਾ ਬਣਾਇਆ, ਜਿਹਦੇ 'ਚ 5 ਸੰਤ ਮਹਾਂਪੁਰਸ਼ ਨੇ, ਜਿਨ੍ਹਾਂ ਸਤਿਕਾਰਯੋਗ ਸੰਤ ਬਲਬੀਰ ਸਿੰਘ ਸੀਚੇਵਾਲ ਜੀ, ਸੰਤ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਬਾਬਾ ਬਲਵੀਰ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਮੁਖੀ ਨੇ, ਸੰਤ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਸੰਤ ਸਤਨਾਮ ਸਿੰਘ ਜੀ ਆਨੰਦਗੜ੍ਹ ਸਾਹਿਬ ਵਾਲੇ। ਸੋ ਇਹਨਾਂ ਤੋਂ ਇਲਾਵਾ 3 ਅਕੈਡਮੀਸ਼ੀਅਨਸ, ਸਿੱਖ ਵਿਦਵਾਨ, ਹਿਸਟੋਰੀਅਨਸ ਹਨ ਔਰ ਚੌਥੇ ਸਿਮਰਦੀਪ ਸਿੰਘ ਕੰਗ ਸਾਹਿਬ, ਜਿਨ੍ਹਾਂ ਦਾ ਸ਼੍ਰੋਮਣੀ ਕਮੇਟੀ 'ਚ ਕੰਮ ਕਰਨ ਦਾ ਬੜਾ ਲੰਬਾ ਤਜਰਬਾ ਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਚੀਜ਼ ਜਿਹੜੀ ਆ ਇਸ ਪੈਨਲ ਦੀ ਪ੍ਰਵਾਨਗੀ ਨਾਲ ਹੋਵੇ। ਕਿਤੇ ਵੀ ਕੋਈ ਗੁਰਬਾਣੀ ਦੀ ਲਿਖਤ ਜਾਣੀ ਆ, ਕਿਤੇ ਕੋਈ ਤਸਵੀਰ ਲੱਗਣੀ ਆ, ਕਿਤੇ ਕੋਈ ਵੀਡੀਓ ਜਾਣੀ ਆ, ਕੋਈ ਆਡੀਓ ਜਾਣੀ ਆ, ਕੋਈ ਸਕ੍ਰਿਪਟ ਹੈ, ਕੋਈ ਵੀ ਜਿਹੜੀ ਪੇਸ਼ਕਾਰੀ ਆ, ਇੱਥੋਂ ਤੱਕ ਕਿ ਇਹ ਵੀ ਕੋਸ਼ਿਸ਼ ਆ ਕਿ ਪੰਡਾਲ ਦਾ ਲੇਆਊਟ ਵੀ ਪਹਿਲਾਂ ਅਸੀਂ ਦਿਖਾ ਕੇ, ਤਾਂ ਕਿ ਕਿਸੇ ਵੀ ਕਿਸਮ ਦੀ ਮਰਿਆਦਾ ਦੀ ਉਲੰਘਣਾ ਨਾ ਹੋਵੇ। ਬਾਕੀ ਸਮੁੱਚੀ ਸਰਕਾਰ, ਸਾਰੇ ਪ੍ਰਸ਼ਾਸਨ ਅਧਿਕਾਰੀ, ਮੰਤਰੀ ਸਾਹਿਬਾਨ, ਸਾਰੇ ਬੰਦੇ ਬਹੁਤ ਸਤਰਕ ਆ, ਸਤਿਕਾਰ 'ਚ ਆ, ਸ਼ਰਧਾ 'ਚ ਆ। ਇਹ ਜਿਹੜਾ ਸਮਾਗਮ ਆ ਬਹੁਤ ਸਤਿਕਾਰ ਸਹਿਤ ਮਨਾਈਏ ਔਰ ਅਕਾਲ ਪੁਰਖ ਸਾਡਾ ਜਿੰਨਾ ਵੀ ਸਮਾਗਮ ਹੋਏਗਾ, ਜਿੰਨੀ ਵੀ ਸੇਵਾ ਹੋਏਗੀ, ਜਿੰਨੀ ਅਸੀਂ ਵੱਧ ਤੋਂ ਵੱਧ ਕਰ ਲਈ ਆਪਣੇ ਜੀਵਨ 'ਚ, ਲੇਕਿਨ ਉਹ ਗੁਰੂ ਸਾਹਿਬ ਦੀ ਕੁਰਬਾਨੀ ਦੇ ਮੂਹਰੇ ਇੱਕ ਮਤਲਬ ਕਿਣਕਾ ਮਾਤਰ ਵੀ ਹੈ ਨਹੀਂ, ਇੱਕ ਤਿਣਕਾ ਵੀ ਹੈ ਨਹੀਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਸਮਾਗਮ ਔਰ ਤੁਹਾਡੇ ਜ਼ਰੀਏ ਤੁਸੀਂ ਸਰਕਾਰ ਦਾ ਸੰਦੇਸ਼, ਪ੍ਰਬੰਧਕਾਂ ਦਾ ਸੰਦੇਸ਼, ਸੰਗਤ ਦਾ ਜਿਹੜਾ ਸੰਦੇਸ਼ ਆ, ਉਹ ਲੋਕਾਂ ਤੱਕ ਪਹੁੰਚਣ ਦਾ ਸਿਰਫ ਤੁਸੀਂ ਜ਼ਰੀਆ ਹੋ, ਹੋਰ ਕੋਈ ਜ਼ਰੀਆ ਨਹੀਂ ਹੈ। ਜੇ ਅੱਜ ਮੇਰੀ ਆਵਾਜ਼ ਦੂਰ ਦੁਰਾਡੇ ਲੋਕਾਂ ਤੱਕ ਜਾਏਗੀ ਸਰ, ਤੁਹਾਡੇ ਕਰਕੇ ਜਾਏਗੀ, ਤੇ ਤੁਸੀਂ ਵੀ ਸਾਥ ਦੇਣਾ ਕਿ ਇਹ ਸਮਾਗਮ ਐਸੇ ਹੋਣ ਕਿ ਤੁਹਾਡੀ ਜ਼ਿੰਦਗੀ ਵਿੱਚ ਵੀ ਇਹ ਸਮਾਗਮ ਆ ਰਿਹਾ, ਮੇਰੀ ਜ਼ਿੰਦਗੀ ਵਿੱਚ ਵੀ ਆ ਰਿਹਾ, ਮੰਤਰੀ ਸਾਹਿਬ ਦੀ ਜ਼ਿੰਦਗੀ ਤੋਂ ਇਹ ਸਾਰੇ ਸਮਾਗਮ ਐਸੇ ਹੋਣ ਕਿ ਦੁਨੀਆ 'ਚ ਜਿਵੇਂ ਨਿਤਿਸ਼ ਕੁਮਾਰ ਦਾ ਨਾਮ ਜਾਂਦਾ, ਤੇ ਇਸੇ ਤਰ੍ਹਾਂ ਇਸ ਪੰਜਾਬ ਦਾ ਨਾਂ ਜਾਵੇ ਕਿ ਇਸ ਮੌਕੇ ਤੇ, ਇਸ ਸਰਕਾਰ ਦੇ ਮੌਕੇ ਤੇ ਇਹਨਾਂ ਪੰਜਾਬ ਦੇ ਲੋਕਾਂ ਨੇ ਇਹਨਾਂ ਸਿੱਖ ਜਿਹੜੇ ਗੁਰੂ ਆ ਨੌਵੇਂ ਪਾਤਸ਼ਾਹ, ਉਹਨਾਂ ਦੀ ਯਾਦ ਨੂੰ ਸਮਰਪਿਤ ਸਮਾਗਮ ਲਾਸਾਨੀ ਹੋਇਆ ਔਰ ਵਿਸ਼ਵ ਭਰ ਦੇ ਵਿੱਚ ਲੋਕ ਇਸ ਕੌਮ ਤੇ, ਇਹ ਸਭ ਕੁਝ ਤੇ ਮਾਣ ਕਰ ਸਕਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।